ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਡਾਂਸਰ ਕੁੜੀ ਡਾਂਸ ਕਰ ਰਹੀ ਹੁੰਦੀ ਹੈ ਅਤੇ ਕੁਝ ਫੁਕਰਿਆਂ ਮੁੰਡਿਆਂ ਵੱਲੋਂ ਉਸ ਨੂੰ ਛੇੜਿਆ ਜਾਂਦਾ ਅਤੇ ਕੁੜੀ ਉਹਨਾਂ ਦਾ ਵਿਰੋਧ ਕਰਦੀ ਹੈ ਅਤੇ ਮੁੰਡੇ ਕੁੜੀ ਨੂੰ ਗਾਲ ਕੱਢਦੇ ਹਨ ਅਤੇ ਕੁੜੀ ਗਾਲ ਕੱਢਣ 'ਤੇ ਭੜਕ ਜਾਂਦੀ ਹੈ ਅਤੇ ਫਿਰ ਦੇਖੋ ਕੁੜੀ ਗਾਲ ਦਾ ਜਵਾਬ ਗਾਲ 'ਚ ਦਿੰਦੀ ਹੈ ਅਤੇ ਫਿਰ ਮੁੰਡਿਆਂ ਨੂੰ ਗੁੱਸਾ ਆ ਜਾਂਦਾ ਅਤੇ ਕੁੜੀ ਦੇ ਗਲਾਸ ਮਾਰਦੇ ਹਨ, ਜੋ ਕਿ ਬਹੁਤ ਹੀ ਮਾੜੀ ਗੱਲ ਆ ਇਹਨਾਂ ਫੁਕਰਿਆਂ ਮੁੰਡਿਆਂ ਲਈ, ਕਿਉਂਕਿ ਕੁੜੀਆਂ ਦੀ ਮਜਬੂਰੀ ਦਾ ਕੁਝ ਮੁੰਡੇ ਨਜਾਇਜ਼ ਫਾਇਦਾ ਉਠਾਉਂਦੇ ਹਨ, ਕਿਉਂਕਿ ਉਹਨਾਂ ਦੀ ਵੀ ਮਜਬੂਰੀ ਹੈ ਕਿ ਉਹਨਾਂ ਦਾ ਵੀ ਘਰ ਇਹਨਾਂ ਡਾਂਸ ਤੋਂ ਚੱਲਦਾ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।